ਅਸਲਾਮ ਅਲੈਕਮ ਜੀ।
ਜੀ ਵਾਲੇਕੁਮ ਸਲਾਮ।
ਭਾਈ ਜਾਨ, ਕੀ ਹਾਲ ਚਾਲ ਹੈ?
ਜੀ ਅੱਲਾਹ ਪਾਕ ਦੀ ਰਹਿਮਤ, ਤੁਸੀਂ ਸੁਣਾਓ।
ਆਪਣਾ ਨਾਂ ਤੇ ਦੱਸ ਦਿਓ ਜ਼ਰਾ।
ਮੇਰਾ ਨਾਮ ਸਰ ਆਜ਼ਾਦ ਖਾਨ।
ਹਾਂਜੀ।
ਅਲ ਮਰੂਫ ਚਬੱਚੀ ਖਾਨ, ਗਲੋਟੀਆਂ ਖੁਰਦ ਦਾ ਰਿਹਾਇਸ਼ੀ ਹਾਂ।
ਤਹਿਸੀਲ, ਜ਼ਿਲ੍ਹਾ?
ਤਹਿਸੀਲ ਡਸਕਾ ਤੇ ਜ਼ਿਲ੍ਹਾ ਸਿਆਲਕੋਟ।
ਮਾਸ਼ਾਅੱਲਾ, ਤੁਸਾਂ ਨੀਲੀ ਦੀ ਬਰੀਡ ਟੋਟਲ ਰੱਖੀ ਐ। ਅੱਜ ਤੁਹਾਡੇ ਕੋਲ ਮਾਲੂਮਾਤ ਲੈਣੇ ਆਂ, ਬਰੀਡ ਤੁਸਾਂ ਆਪਣੇ ਘਰ ਦੀ ਬਣਾਈ ਹੈ ਜਾਂ ਤੁਸਾਂ ਮੁੱਲ ਲਈਆਂ, ਕਿੰਨੇ ਕਿੰਨੇ ਦੀ ਮੱਝਾਂ ਲਿਆਂਦੀਆਂ ਨੇ ਔਰ ਕਿੰਨਾ ਕਿੰਨਾ ਦੁੱਧ ਕਰਾਂਦੀਆਂ ਨੇ ਪਈਆਂ?
ਤੇ ਉਸਤਾਦ ਜੀ, ਵਕਤ ਦੇ ਨਾਲ ਨਾਲ ਚੱਲੇ ਆਂ, ਵਕਤ ਦੇ ਨਾਲ ਨਾਲ ਫਿਰ ਖਰੀਦ ਕੀਤੀ ਹੈ।
ਹਾਂਜੀ।
ਤੇ ਮਾਸ਼ਾਅੱਲਾ ਮਿੰਚਨਾਬਾਦ ਤੋਂ ਜ਼ਿਆਦਾ ਖਰੀਦ ਹੈ ਸਾਡੀ।
ਹਾਂਜੀ।
ਤੇ ਉਸ ਦੇ ਨਾਲ ਨਾਲ ਚੱਲਦੇ ਆਏ ਆਂ। ਹੁਣ ਘਰ ਦੀ ਮਾਸ਼ਾਅੱਲਾ ਬਰੀਡ ਰਲ ਗਈ ਹੈ ਸਾਡੇ ਕੋਲ।
ਟੋਟਲ ਕਿੰਨਾ ਮਾਲ ਹੈ ਤੁਹਾਡੇ ਕੋਲ, ਛੋਟੇ ਵੱਡੇ ਪਾ ਕੇ?
ਛੋਟੇ ਮੋਟੇ ਪਾ ਕੇ ਸਾਡੇ ਕੋਲ ਤਕਰੀਬਨ 80-90 ਜਾਨਵਰ ਹੈ।
ਮਾਸ਼ਾਅੱਲਾ। ਤੇ ਕਿੰਨੀ ਜਗ੍ਹਾ ਟੋਟਲ ਜਿਹਦੇ ਵਿੱਚ ਤੁਸਾਂ ਰੱਖੇ ਨੇ?
4 ਕਨਾਲਾਂ।
4 ਕਨਾਲ। ਤੇ ਇਹਨਾਂ ਵਾਸਤੇ ਤੁਸਾਂ ਪਹਿਲੇ ਠੇਕੇ ਤੇ ਲਈ ਹੈ, ਨਾਲ ਬਾਹਰੋਂ ਮੁੱਲ ਵੀ ਸੁੱਕਾ ਲੈਂਦੇ ਹੋ, ਪੱਠੇ ਵੀ ਲੈਂਦੇ ਹੋ?
ਸੁੱਕਾ ਵੀ ਮੁੱਲ ਲੈਂਦੇ ਆਂ, ਕੋਈ 10 ਕਿੱਲੇ ਪੈਲੀ ਠੇਕੇ ਤੇ ਲਈ ਹੈ, ਕੋਈ ਆਪਣੇ ਵੀ 4-5 ਕਿੱਲੇ ਵੇਚੀ ਹੈ, ਰਲਾਈ, ਸਾਰਾ ਕੰਮ ਚੱਲਦਾ ਇਸ ਤਰ੍ਹਾਂ ਹੀ।
15 ਕਿੱਲੇ ਪੈਲੀ ਹੋ ਗਿਆ। ਹਾਂ।
ਹਾਂਜੀ, ਇਸ ਤਰ੍ਹਾਂ ਹੀ।
ਸੁੱਕਾ ਇੰਨੇ ਡੰਗਰਾਂ ਵਾਸਤੇ ਸੁੱਕਾ ਕਿੰਨਾ ਹੋਏ ਤੇ ਕਾਫੀ ਹੁੰਦਾ ਹੈ?
ਸੁੱਕਾ ਕਮ ਸੇ ਕਮ 30 ਏਕੜ ਤੂੜੀ।
90 ਡੰਗਰਾਂ ਵਾਸਤੇ?
ਹਾਂਜੀ।
ਪੂਰਾ ਸਾਲ ਆਸਾਨੀ ਨਾਲ ਨਿਕਲ ਜਾਂਦਾ?
ਨਹੀਂ, ਫੇਰ ਵੀ ਵਿੱਚ ਪਰਾਲੀ ਸ਼ਰਾਲੀ ਲੈਣੀ ਪੈਂਦੀ ਹੈ।
ਥੁੜ ਜਾਂਦਾ ਵਿੱਚ।
ਹਾਂ, ਵਿੱਚ ਘਾਟਾ ਵਾਧਾ ਹੋ ਜਾਂਦਾ ਹੈ, ਕਦੀ ਪੂਰੇ ਆ ਗਏ, ਕਦੀ ਘਾਟਾ ਵਾਧਾ ਹੋ
ਜੀ ਠੀਕ ਹੈ। ਨਾਲ ਨਾਲ ਤੁਸੀਂ ਆਪਣੇ ਜਾਨਵਰਾਂ ਦਾ ਤਾਰੁਫ਼ ਵੀ ਕਰਾਂਦੇ ਰਹੋ।
ਜਾਨਵਰ ਤੁਹਾਡੇ ਸਾਹਮਣੇ ਨੇ ਸਰਕਾਰ, ਵੇਖੋ ਝੋਟੀਆਂ ਨੇ ਸਾਡੇ ਕੋਲ।
ਹਾਂਜੀ।
ਇਹ ਸਾਰੀਆਂ ਜਿਹੜੀਆਂ ਅਸਾਂ ਖਰੀਦ ਕੀਤੀਆਂ,
ਬੜੇ ਦੋਸਤ ਸ਼ੌਕ ਕਰਦੇ ਨੇ।
ਸ਼ੌਕ ਦੇ ਨਾਲ ਨਾਲ ਇਹ ਚੱਲਦਾ ਹੈ।
ਹਾਂਜੀ।
ਇਹ ਵੀ ਝੋਟੀ ਦੇਖੋ ਸਾਡੇ ਕੋਲ।
ਜੀ।
ਇਹ ਪਹਿਲਣ ਝੋਟੀਆਂ ਨੇ ਇਹ ਸਾਡੀਆਂ।
ਘਰ ਦੀ ਬਰੀਡ ਹੈ ਕਿ ਲਈ ਹੈ?
ਇਹ ਮੈਂ ਮਿੰਚਨਾਬਾਦ ਤੋਂ ਲੈ ਕੇ ਆਇਆ।
ਮਿੰਚਨਾਬਾਦ।
ਤਕਰੀਬਨ ਮੇਰੇ ਕੋਲ ਟੋਟਲ ਮਾਲ ਮਿੰਚਨਾਬਾਦ ਦਾ ਹੈ। ਤੇ ਅੱਗੋਂ ਇਹਨਾਂ ਦੀ ਝੋਟੀਆਂ ਹੁਣ ਤਿਆਰ ਹੋਈਆਂ ਨੇ ਘਰ ਦੀਆਂ ਵੀ।
ਅੱਛਾ।
ਕੋਈ ਸੂਈਆਂ ਵੀ ਨੇ ਤੇ ਮਾਸ਼ਾਅੱਲਾ ਬੜਾ ਮਜ਼ੇਦਾਰ ਕੰਮ ਹੈ। ਨਾਯਾਬ ਨਸਲ ਆਹ ਪਾਲੀ ਹੈ ਉਸਤਾਦ ਜੀ, ਵੇਖੋ ਹਾਂ।
ਨਹੀਂ ਜੀ, ਸੋਹਣੀਆਂ ਨੇ ਮਾਸ਼ਾਅੱਲਾ।
ਸਾਡਾ ਇਹ ਸੇਵਾ ਕਰਨੇ ਆਂ, ਰਿਜ਼ਕ ਤੇ ਅੱਲਾ ਨੇ ਦੇਣਾ ਸਾਨੂੰ।
ਬਿਲਕੁਲ, ਆਹ ਵੇਖਿਆ ਅਕਸਰ ਡੇਰੇ ਤੇ ਜਾਂਦੇ ਆਂ, ਲੋਕਾਂ ਦੇ ਡੰਗਰ ਜਿਹੜੇ ਨੇ।
ਸਾਡੇ ਕੋਲ ਮਾਲ ਹੈ ਨਾ, ਵੇਖੋ, ਸੇਵਾ ਕਰੋ ਤੇ ਅੱਲਾ ਜਿਹੜਾ ਨਾ ਤੁਹਾਨੂੰ ਉਹਦਾ ਅਜਰ ਦੇਗਾ।
ਅੱਲਾ ਅਜਰ।
ਮਾਲ ਦੀ ਖਿਦਮਤ ਕਰਨੀ ਚਾਹੀਦੀ ਹੈ, ਸਾਫ ਸੁਥਰਾ ਕੰਮ ਹੋਵੇ।
ਸਾਫ।
ਨਾ ਕੋਈ ਟੈਨਸ਼ਨ ਨਹੀਂ, ਨਾ ਲੈਣਾ ਨਾ ਦੇਣਾ।
ਹਾਂਜੀ। ਕਿਸ ਕਿਸ ਵੰਨ ਨੇ, ਕਿਹੜੇ ਕਿਹੜੇ ਤਿਆਰ ਦੁੱਧ ਦਿੰਦੀ ਜੇ ਵਿੱਚ?
ਤਿਆਰ ਨੇ, ਕੋਈ ਦੁੱਧ ਦਿੰਦੀਆਂ ਨੇ, ਕੋਈ ਸੂਈਆਂ ਨੇ, ਇੰਜ ਚੱਲਦੇ ਵਿੱਚ ਰਲੇ ਮਿਲੇ ਕੰਮ ਹੈ। ਇੱਕ ਥਾਂ ਤੇ ਨਾ ਹੀ ਸਾਰੀਆਂ ਸਵਾ ਸਕਨੇ ਆਂ ਕਿ ਉਹ ਸਾਡਾ ਦੁੱਧ ਦਾ ਕੰਮ ਹੈ ਨਾਲ।
ਹਾਂਜੀ।
ਤੇ ਨਾ ਸਾਰੀਆਂ ਅਸੀਂ ਮਤਲਬ ਕਿ ਭਜਾ ਸਕਨੇ ਆਂ। ਅਸਾਂ ਵਿੱਚ ਵਿੱਚ ਜਦੋਂ ਵੇਖਣਾ ਦੁੱਧ ਘਟਿਆ, ਉਦੋਂ ਮੱਝ ਪਾ ਲਓ।
ਮੱਝ ਪਾ ਲਓ।
ਹਾਂਜੀ, ਹੁਣ ਦੁੱਧ ਨੂੰ ਅਸਾਂ ਮੇਨਟੇਨ ਰੱਖਣਾ ਹੁੰਦਾ ਪੂਰਾ।
ਦੁੱਧ ਘਟੇ ਨਾ। ਕਿੰਨਾ ਦੁੱਧ ਕਿੱਥੇ ਪਾਉਂਦੇ ਹੋ? ਆਪੇ ਵੇਚਦੇ, ਸ਼ਹਿਰ ਲੈ ਕੇ
ਦੁੱਧ ਕੋਈ ਸ਼ਹਿਰ ਲੈ ਕੇ ਜਾਂਦੇ ਆਂ। ਕੋਈ ਇੱਥੋਂ ਵੀ ਇੱਕ ਦੋ ਦੁੱਧੀ ਨੇ, ਇੱਥੇ ਇੱਕ ਦੋ ਬੇਕਰੀਆਂ ਨੇ, ਉਹਨਾਂ ਨੂੰ ਦੇਈ ਦਾ ਪਨੀਰ ਦੇ ਉੱਤੇ।
ਪੱਕਾ ਲੱਗਾ। ਦੁੱਧ ਕਿੰਨਾ ਹੁੰਦਾ ਦੋਵਾਂ ਟਾਈਮਾਂ ਦਾ?
ਦੁੱਧ ਤਕਰੀਬਨ ਇਸ ਟਾਈਮ ਤਾਂ ਕੋਈ 12 ਕੁ ਮਣ ਹੈ ਮੇਰੇ ਕੋਲ।
ਦੋਵਾਂ ਟਾਈਮਾਂ ਦਾ?
ਦੋਵਾਂ ਟਾਈਮਾਂ ਦਾ।
ਆਹ ਲਿਆਰੀਆਂ ਵਿੱਚ ਕਿੰਨੀਆਂ ਕੁ ਨੇ?
ਲਿਆਰੀਆਂ ਵੀ ਇਸ ਤਰ੍ਹਾਂ ਹੋਣੀਆਂ ਨੇ, ਕੋਈ 20 ਹੋਣੀਆਂ ਨੇ, ਕੋਈ 18 20।
18 20।
ਕੋਈ ਦੁੱਧ ਦੇ ਰਹੀਆਂ, ਤਿਆਰ ਨੇ ਮਾਸ਼ਾਅੱਲਾ, ਹੁਣ ਸੀਜ਼ਨ ਉਹ ਜਿਹਾ।
ਠੀਕ।
ਤਿਆਰ ਨੇ।
ਇਹਨਾਂ ਦੀ ਫੀਡਿੰਗ ਕਿਵੇਂ ਕਰਦੇ ਹੋ, ਕਿਵੇਂ ਚਾਰਾ ਦਿੰਦੇ, ਸਬਜ਼ ਚਾਰਾ ਕਿ ਖੁਸ਼ਕ ਵੀ ਨਾਲ?
ਨਹੀਂ, ਸਬਜ਼ ਚਾਰਾ, ਅੱਜ ਕੱਲ੍ਹ ਤਾਂ ਸਬਜ਼ ਚਾਰਾ ਚੱਲਦਾ ਪਿਆ, ਖੁਸ਼ਕ ਤੇ ਅੱਜ ਕੱਲ੍ਹ ਲੋਡ ਪੱਠਾ ਮੰਨਦਾ। ਤੇ ਜਦੋਂ ਪੱਠੇ ਘੱਟ ਹੋਣ ਫਿਰ ਖੁਸ਼ਕ ਚਾਰਾ ਪਾਈ ਦਾ।
ਖੁਸ਼ਕ ਚਾਰਾ।
ਤੇ ਕੇਬੀ ਦਾ ਵੰਡਾ ਇਸਤੇਮਾਲ ਕਰਨੇ ਆਂ ਅਸੀਂ।
ਮਾਸ਼ਾਅੱਲਾ। ਸਾਰੀਆਂ ਨੂੰ ਕਰਦੇ ਹੋ ਕਿ ਸਿਰਫ ਸੂਈਆਂ ਨੂੰ ਕਰਦੇ ਹੋ?
ਕੇਬੀ ਦਾ ਵੰਡਾ ਜਿਹੜੀ ਸੂਣ ਵਾਲੀਆਂ ਉਹਨਾਂ ਜ਼ਰੂਰ ਪਾਈ ਦਾ।
ਹਾਂ।
تے جیہڑیاں ਸੂਈਆਂ ਹੁੰਦੀਆਂ ਦੁੱਧ ਵਾਲੀਆਂ, ਉਹਨਾਂ ਨੂੰ ਤੇ ਪਾਣਾ ਮਜਬੂਰੀ ਹੁੰਦੀ ਏ।
ਨਹੀਂ, ਮਾਸ਼ਾਅੱਲਾ ਤੁਹਾਡੇ ਜਾਨਵਰਾਂ ਤੋਂ ਪਤਾ ਲੱਗਦਾ ਪਿਆ, ਵੇਖ ਲਓ ਸੂਣ ਵਾਲੇ ਸੂਈਆਂ ਦਾ ਜੇਹੜਾ ਕਿ
ਨਹੀਂ, ਸਾਡੇ ਕੋਲ ਸਾਰਾ ਜਾਨਵਰ ਬਰਾਬਰ ਨੇ, ਸੂਈਆਂ ਵੀ ਉਹੋ ਜਿਹੀਆਂ। ਐਵੇਂ ਲੋਕੀ ਆਂਹਦੇ ਨੇ ਕਿ ਸੂਣ ਵਾਲਾ ਡੰਗਰ ਜਿਹੜਾ ਹੁੰਦਾ ਤਗੜਾ ਹੁੰਦਾ, ਜਿਹੜਾ ਸੂਇਆ ਹੁੰਦਾ ਮਾੜਾ ਹੋ ਜਾਂਦਾ ਏ। ਸੂਏ ਡੰਗਰ ਨੂੰ ਤੁਸੀਂ ਵੰਡਾ ਪਾਓਗੇ ਉਸਤਾਦ ਜੀ, ਉਹ ਸੂਣ ਵਾਲਾ ਵੀ ਤਗੜਾ ਹੋਏਗਾ।
ਤਗੜਾ। ਸਰ, ਲੋਕੀ ਤੁਹਾਡਾ ਕੀ ਖਿਆਲ, ਜੇਹੜੇ ਡੰਗਰ ਲੋਕਾਂ ਦੇ ਲਿੱਸੇ ਨੇ ਡੇਰਿਆਂ ਤੇ?
ਉਹ ਬੇਗੈਰਤੀ ਏ।
ਪਾਂਦੇ ਨਹੀਂ ਨਾ।
ਪਾਂਦੇ ਨਹੀਂ, ਉਹਨੇ ਸੇਵਾ ਨਹੀਂ ਕਰਦੇ ਆ, ਉਹ ਬਚਤ ਕਰਦੇ ਨੇ, ਬਚਤਾਂ ਕੀਤੀਆਂ ਬੰਦਾ ਮਰ ਜਾਂਦਾ ਏ।
ਆਹ ਜੇ ਜਾਨਵਰ
ਜਦੋਂ ਮਾਲ ਨਹੀਂ ਰਹਿਣਾ ਤੇ ਫਿਰ ਬਚਤ ਕਰਕੇ ਕੀ ਕਰਨਾ ਤੁਸਾਂ?
ਹਾਂ ਜੀ, ਜੋ ਡੰਗਰ ਹੀ ਲਿੱਸਾ ਹੋਣਾ ਤੁਹਾਡਾ।
ਹਾਂ ਜੀ, ਆਹ ਵੇਖੋ ਨਾ, ਸਾਡੇ ਸੂਣ ਵਾਲੀ ਝੋਟੀਆਂ ਨੇ।
ਹਾਂ ਜੀ।
ਤੇ ਕੋਈ ਕਿਸੇ ਕਿਸਮ ਦੀ ਕਮੀ ਹੈ ਇਹਨਾਂ ਦੇ ਵਿੱਚ?
ਨਹੀਂ ਨਹੀਂ, ਕੋਈ ਨਹੀਂ, ਸ਼ੱਕ ਨਹੀਂ। ਮੈਂ ਖੁੰਨੇ ਪਹਿਲਾਂ
ਇਹ ਹੁਣ ਮੇਰੀ ਘਰ ਦੀ ਝੋਟੀ ਏ।
ਪੂਰੇ ਕੱਜੇ ਨੇ।
ਇਹ ਘਰ ਦੀ ਝੋਟੀ ਏ।
ਹਾਂ ਜੀ।
ਇਹ ਪਹਿਲਾ ਸੂਆ ਸੂਈ ਏ ਉਸਤਾਦ ਜੀ, ਤੇ ਐਸ ਵੇਲੇ ਵੀ ਮਾਸ਼ਾਅੱਲਾ ਕੋਈ 22-24 ਕਿਲੋ ਦੁੱਧ ਏ।
ਮਾਸ਼ਾਅੱਲਾ ਜੀ, ਨਜ਼ਰ ਆਉਂਦਾ।
ਆਈ ਸਮਝ? ਘਰ ਦੀਆਂ ਹੁਣ ਜਿਹੜੀ ਝੋਟੀਆਂ ਸੂਈਆਂ ਹੁੰਦੀਆਂ ਨੇ, ਉਹ ਫਿਰ ਇਹ ਨਿਯਾਬ ਤੋਂ ਫਿਰ ਜਿਹਦੀ ਸੇਵਾ ਕਰੋ। ਹਾਂ ਜੀ।
ਘਰ ਦੀ ਝੋਟੀ ਏ?
ਇਹ ਘਰ ਦੀ ਝੋਟੀ ਏ, ਇਹਦੀ ਮਾਂ ਏ ਸਾਹਮਣੇ ਬੱਝੀ, ਇਹ ਸਾਹਮਣੇ ਇਹਦੀ ਮਾਂ ਏ। ਅੱਗੋਂ ਮਾਸ਼ਾਅੱਲਾ ਇੱਕ ਇਹਦੀ ਹੋਰ ਭੈਣ ਏ, ਉਹ ਵੀ ਤਿਆਰ। ਹਾਂ ਜੀ, ਇਹ ਸਾਹਮਣੇ ਜਿਹੜੀ ਏ, ਇਹ ਗਾਂ ਦੇ ਨਾਲ ਜਿਹੜੀ ਬੱਝੀ ਏ।
ਠੀਕ ਏ।
ਤੇ ਇੱਕ ਉਹਦੀ ਭੈਣ ਅੱਗੋਂ ਫਿਰ ਤਿਆਰ ਹੋਈ ਏ, ਉਹ ਵੀ ਤੁਹਾਨੂੰ ਵਿਖਾਨੇ ਆਂ, ਉਹ ਵੀ ਤੋਹਫਾ ਹੀ ਏ।
ਉਹ ਵੀ ਤੋਹਫਾ ਹੀ ਏ।
ਹਾਂ ਜੀ।
ਜੇਹੜੇ ਲੋਕ ਸ਼ੌਕ ਕਰਦੇ ਨੇ, ਵਾਕਈ ਉਹਨਾਂ ਨੂੰ ਸ਼ੌਕ, ਦੂਸਰੇ ਬੰਦਿਆਂ ਨੂੰ ਜੀ
ਦੂਸਰੇ ਬੰਦਿਆਂ ਨੂੰ ਇਹ ਬਾਰੇ ਪਤਾ ਹੀ ਕੋਈ ਨਹੀਂ ਹੈ, ਉਹਨਾਂ ਨੂੰ
ਲਗਨ ਕੋਈ ਨਹੀਂ ਹੈ। ਤੇ ਗਾਵਾਂ ਮੱਝਾਂ ਦਾ ਦੁੱਧ ਮਿਕਸ ਕਰਕੇ ਵੇਚਦੇ ਹੋ ਪਏ?
ਵਿੱਚੇ ਮਿਕਸ ਹੋ ਜਾਂਦਾ ਸਾਰਾ ਹੀ। ਗਾਈਆਂ ਸਾਡੇ ਕੋਲ ਹੈ ਨੇ ਕੋਈ 5, 7, 10, ਇੰਜ ਹੀ ਚੱਲਦਾ ਏ।
ਕਿਹੜੀਆਂ, ਵਲੈਤੀ ਦੇ ਵਿੱਚ?
ਬਸ ਘਰ ਦੀ ਬਰੀਡ ਹੀ ਏ। ਇਹ ਗਾਂ ਦੀ ਨਸਲ ਸਾਡੇ ਕੋਲ।
ਹਾਂ ਜੀ।
ਇਹਦੀਆਂ ਬੱਚੀਆਂ ਅੱਗੋਂ ਜਵਾਨ ਹੋਈਆਂ ਨੇ ਸਾਰੀਆਂ। ਇਹ ਵੀ ਇਹਦੀ ਬੱਚੀ ਏ।
ਅੱਛਾ, ਪਰਲੀ ਵੱਡੀ ਏ?
ਹਾਂ ਜੀ, ਆਹ, ਉਹਦੀਆਂ ਨੇ ਬੱਚੀਆਂ ਸਾਰੀਆਂ ਇਹ।
ਹਾਂ।
ਇਹ ਅਸਾਂ ਤੇ ਅੱਲਾ ਦੇ ਤਵੱਕਲ ਦੇ ਵਿੱਚ ਇਹਨਾਂ ਨੂੰ ਪਾਲਨੇ ਆਂ ਪਏ।
ਮਾਸ਼ਾਅੱਲਾ।
ਖਿਦਮਤ ਕਰਨੇ ਆਂ।
ਇਹ ਕਿੰਨਾ ਕੁ ਦੁੱਧ ਕਰਾਂਦੀ, ਕਿੰਨਵੇਂ ਸੂਏ 'ਚ ਏ?
ਇਹ ਤੀਸਰਾ ਸੂਆ ਸੂਈ ਏ।
ਇਹ ਜਿਹੜੀ ਲਾਲ ਏ?
ਹਾਂ ਜੀ।
ਹਾਂ ਜੀ।
ਉਹ ਪਰਾਂ ਦੀ ਮਾਂ ਏ, ਉਸ ਇੱਕ ਸੂਏ ਦੀ, ਇਹ ਪਹਿਲੇ ਸੂਏ ਦੀ ਉਹ ਏ।
ਉਹਦਾ ਕਲਰ ਹੋਰ, ਇਹਦਾ ਹੋਰ।
ਉਹ ਬਸ ਇਹ ਉਦੋਂ ਮੈਂ ਜਰਸੀ ਟੀਕਾ ਲਵਾਇਆ ਸੀ।
ਜਰਸੀ।
ਇਹ ਜਰਸੀ ਕਰਾਸ ਏ।
ਇਹ ਕਿੰਨਾ ਕੁ ਦੁੱਧ ਕਰਾਂਦੀ?
ਇਹ ਦੁੱਧ ਤਕਰੀਬਨ ਕੋਈ 30-35 ਕਿਲੋ ਕਰ ਛੱਡਦੀ ਏ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਦੀ ਉਹ ਵੱਛੀ ਜੇ, ਉਹ ਬੱਝੀ ਜੇ ਸਾਹਮਣੇ ਵੱਛੀ।
ਅੱਛਾ, ਚਲੋ ਉਧਰ ਕੈਮਰਾ ਦੂਰ, ਫਿਰ ਮਾਰਨੇ ਆਂ ਜੀ ਕੈਮਰਾ।
ਇੱਕ ਇਹਦੀ ਹੋਰ ਭੈਣ ਏ, ਇੱਕ ਇਹਦੀ ਹੋਰ ਭੈਣ ਏ, ਉਹ ਵੀ ਮਾਸ਼ਾਅੱਲਾ ਇਹਦੀ ਇਹ ਰੌਣਕ ਲਾਈ ਅੱਲਾ ਨੇ।
ਇਹ ਵੀ ਕੱਲੀ ਏ ਜਿਹੜੀ ਆ ਉਰਲੀ ਏ?
ਇਹ ਉਰਲੀ ਮੈਂ ਖਰੀਦ ਕੀਤੀ ਏ।
ਹਾਂ ਜੀ।
ਤੇ ਉਹ ਪਰਾਂ ਇਹਦੀ ਭੈਣ ਈ ਉਹਦੀ।
ਉਹ ਪਿਛਲੀ ਦੀ ਜਿਹੜੀ ਉਹ ਡੱਬੀ ਗਾਂ ਏ, ਉਹਦੀ ਹੋਈ ਏ।
ਹਾਂ ਜੀ, ਉਹ ਜਿਹੜੀ ਆਹੋ, ਉਹ ਵੀ ਉਹਦੀ ਭੈਣ ਏ ਬਿਲਕੁਲ। ਵੇਖਾਂ, ਇਹ ਘਰ ਸਾਡੇ ਦੀ ਬਰੀਡ ਏ ਉਸਤਾਦ ਜੀ, ਬਿਹਤਰੀਨ ਬਰੀਡ ਏ।
ਮਾਸ਼ਾਅੱਲਾ ਸੋਹਣਾ। ਇਹ ਅਗਲੀ ਗਾਂ ਕਿੰਨਾ ਦੁੱਧ ਕਰਾਂਦੀ ਏ ਫਿਰ?
ਇਹ ਦੋਵੇਂ ਗਾਵਾਂ ਮਾਸ਼ਾਅੱਲਾ ਉਹਨਾਂ ਕੋਲ ਵੀ ਦੁੱਧ 25-25, 30 ਦੇ ਉੱਤੇ ਹੀ ਨੇ।
ਤੇ ਗਾਂ?
ਇਹਦੇ ਮਗਰ ਵੱਛੀ ਏ, ਇਹਦੇ ਮਗਰ ਵੀ।
ਉਹ ਪਰਲੀ ਮਗਰ?
ਆਹੋ, ਉਹਦੇ ਮਗਰ ਵੱਛੀ ਏ, ਇਹਦੇ ਮਗਰ ਵੱਛਾ ਏ। ਇਹ ਸਾਡਾ ਬਰੀਡਰ ਏ।
ਹਾਂ ਜੀ।
ਇਹ ਵੇਖੋ ਹਾਂ ਬਰੀਡਰ ਉਸਤਾਦ ਜੀ ਤੁਹਾਨੂੰ।
ਮਾਸ਼ਾਅੱਲਾ ਸੋਹਣਾ। ਕਿੱਥੋਂ ਲਿਆ ਮੰਡਾ ਕਿੱਥੋਂ?
ਉਸਤਾਦ ਜੀ ਉੱਥੋਂ ਅਸੀਂ, ਇਹ ਬਹਾਵਲਪੁਰ ਦਾ ਏ। ਇਹ ਬਹਾਵਲਪੁਰ ਦਾ ਬਰੀਡਰ ਸੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹਨੂੰ ਮੇਰੇ ਕੋਲ ਤਕਰੀਬਨ ਕੋਈ ਮੇਰਾ ਖਿਆਲ 10 ਸਾਲ ਹੋ ਗਏ ਨੇ।
10 ਸਾਲ।
ਤੇ ਬੜੀਆਂ ਸੋਹਣੀਆਂ ਝੋਟੀਆਂ ਸਵਾਉਂਦਾ, ਬੜੇ ਸੋਹਣੇ ਥਣ ਲਾਉਂਦਾ, ਸੋਹਣਾ ਦੁੱਧ ਕਰਾਉਂਦਾ, ਕੋਈ ਸਾੜੂ ਨਹੀਂ, ਕੋਈ ਬਹਾਨਾ ਸਾਈਡ ਭਰਨੇ ਕੋਈ ਨਹੀਂ, ਬਿਲਕੁਲ ਸਿੱਧਾ ਸਿੱਧਾ।
ਆਹੋ, ਉਂਝ ਤੇ ਤੁਸੀਂ ਨੀਲੀ ਦੀ ਮੱਝ ਲੈਣ ਜਾਓ ਤਾਂ ਖਰੀਦ ਨਹੀਂ ਕਰ ਸਕਦੇ।
ਹਾਂ।
ਤੇ ਤੁਸੀਂ ਘਰ ਦੀ ਬਰੀਡ ਕਰਾਓ।
ਘਰ ਦੀ ਬਰੀਡ ਦਾ ਫਾਇਦਾ ਭਾਜੀ, ਅੱਗੇ ਫਿਰ ਕਿੰਨਾ ਮਾਸ਼ਾਅੱਲਾ ਰੱਬ ਨੇ ਰੌਣਕ ਲਾਈ ਹੈ ਸਾਰੀ, ਇਹ ਜਾ ਇਹਦੇ ਨੇ। ਅੱਗੋਂ ਇਹਦਾ ਕੱਟਾ ਤਿਆਰ ਕੀਤਾ ਹੈ, ਜਦੋਂ ਕੱਟੇ ਨੇ ਝੋਟੀ ਸਵਾਵਾਂਗੇ ਪਹਿਲਣ।
ਹਾਂਜੀ।
ਜੇ ਉਹਦਾ ਸਵਾਦ ਆਇਆ ਤੇ ਠੀਕ, ਨਹੀਂ ਤੇ ਇਹਨੂੰ ਰੱਖਾਂਗੇ ਹਾਲੇ।
ਇਹ ਰਵੇ ਰਵੇ ਹਾਲੇ।
ਹਾਂਜੀ, ਰਹੇ ਰਹੇ, ਅਸੀਂ ਚੰਗਾ ਇਹਨੂੰ ਕੋਈ
ਆਂਹਦੇ ਨਾ ਜਾਨਵਰ ਬੁੱਢਾ ਹੋ ਜਾਂਦਾ, ਮਾਲਕ ਨਾਲ ਹੀ ਬੁੱਢਾ ਹੁੰਦਾ।
ਬੁੱਢਾ ਨਹੀਂ ਹੁੰਦਾ ਜਾਨਵਰ, ਬੰਦਾ ਹੀ ਬੁੱਢਾ ਹੁੰਦਾ ਜਦੋਂ ਹੁੰਦਾ।
ਇੱਧਰ ਨੂੰ ਆਹ ਪਾਸੇ ਵੀ ਝੋਟੀਆਂ ਮੈਂ ਨੇੜੀਆਂ ਦੀਆਂ ਹੋਈਆਂ ਨੇ।
ਆਹੋ, ਇਹ ਝੋਟੀ ਵੀ ਸਾਡੀ ਘਰ ਦੀ ਹੈ।
ਹਾਂਜੀ।
ਸਾਨੂੰ ਤੇ ਸਿਰਫ ਸ਼ੌਕ ਹੈ ਇਹਨਾਂ ਨੂੰ ਪਾਉਣ ਦਾ।
ਸ਼ੌਕ ਦਾ ਹੀ ਮਜ਼ਾ ਜੇ, ਜਿਹੜਾ ਕੋਈ ਵੀ ਕੰਮ ਹੁੰਦਾ ਸ਼ੌਕ ਦਾ।
ਵੰਡਾ ਪਾਉਂਦੇ ਆ।
ਇਹਦੀ ਝੋਟੀ ਇਹਦੀ, ਇਹ ਵੀ?
ਇਹ ਵੀ ਝੋਟੀ ਇਹਦੀ ਹੈ।
ਇਹਦੇ ਚੋਂ ਹੀ?
ਹਾਂਜੀ, ਇਹ ਕੱਟੇ ਝੋਟੀ ਹੈ। ਅੱਗੋਂ ਝੋਟੀਆਂ ਕੱਟੇ ਦੀਆਂ ਵੇਖ ਲਓ, ਤੁਹਾਨੂੰ ਵਿਖਾਉਂਦੇ ਆ। ਇਹ ਸਾਹਮਣੇ ਇਹਦਾ ਕੱਟਾ ਪਾਲਿਆ ਹਾਂ। ਇਹ ਅੱਗੋਂ ਅੱਲਾ ਖੈਰ ਰੱਖੇ ਤੇ ਹੁਣ ਇਹ ਦੋਂਦਾ ਹੋਣ ਵਾਲਾ ਹੀ ਹੈ।
ਬਰੀਡਰ ਚੋਂ ਹੀ?
ਆਹ, ਇਹ ਸਾਹਮਣੇ ਵੇਖੋ।
ਸੋਹਣਾ ਮਾਸ਼ਾਅੱਲਾ ਕੱਟਾ।
ਇਹ ਕੱਟਾ ਜਦੋਂ ਨਾ ਇਹ ਬਿਲਕੁਲ ਝੋਟੀ ਕਰਾ ਕੇ, ਸਵਾ ਕੇ, ਫਿਰ ਇਹਦੇ ਬਾਰੇ ਕੁਛ ਸੋਚਾਂਗੇ।
ਇਹਨੂੰ
ਇਹਦਾ ਪਿੱਛੇ ਮੈਨੂੰ ਮਿਲਦਾ ਸੀ 10 ਲੱਖ ਰੁਪਈਆ।
ਅੱਛਾ, ਇਹ ਝੋਟੇ
ਮੈਂ ਕਿਹਾ ਝੋਟੇ ਦਾ, ਮੈਂ ਕਿਹਾ ਸੋਚਿਆ ਜੇ ਨਾ। ਹਾਂ। ਨਾ ਅਸੀਂ ਵੇਚਣਾ ਹੀ ਹੈ।
ਆ ਜੋ ਤੁਸੀਂ ਰੱਖਣਾ ਤੇ ਫਿਰ।
ਨਹੀਂ, ਨਹੀਂ, ਝੋਟੇ ਵੇਚਣ ਵਾਲੇ ਹੈ ਹੀ ਨਹੀਂ ਇਹ। ਇਹ ਜਦੋਂ ਸ਼ੈ ਲੈਣ ਜਾਈਏ ਨਾ, ਉਦੋਂ ਪਤਾ ਲੱਗਦਾ ਤੋਹਫੇ ਨੇ।
ਤੋਹਫਾ, ਤੋਹਫਾ ਵਾਕਈ।
ਸਾਡੀ ਸਾਂਭ ਵੀ ਅਸੀਂ ਇਹਨਾਂ ਨੂੰ ਪੋਲਾ ਪੋਲਾ ਰੱਖਣੇ ਹਾਲੇ।
ਪੋਲਾ ਪੋਲਾ।
ਹਾਂਜੀ।
ਜ਼ਿਆਦਾ ਵਜ਼ਨੀ ਨਾ ਹੋ ਜਾਵੇ।
ਆਹ ਵੇਖੋ, ਵੱਛੀਆਂ ਘਰ ਦੀਆਂ ਸਾਰੀਆਂ ਝੋਟੀਆਂ ਨੇ, ਟੋਟਲ ਝੋਟੀਆਂ ਨੇ, ਵੱਛੀਆਂ ਨੇ, ਇੱਧਰ ਕੋਈ ਕੱਟਾ ਨਹੀਂ ਆਇਆ ਹੋਰ। ਉਹ ਸਿਰਫ ਜਿਹੜਾ ਬਰੀਡਰ ਹੈ ਉਹ ਰੱਖਿਆ ਵਿੱਚ। ਤੇ ਬਰੀਡ ਘਰ ਦੀ ਜਿਹੜੀ ਤਿਆਰ ਹੁੰਦੀ ਹੈ ਨਾ, ਉਹਦੇ ਨਾਲ ਦਾ ਜੋੜ ਕੋਈ ਨਹੀਂ ਜੇ।
ਜੋ ਹਾਂਜੀ, ਅੱਗੋਂ
ਤੇ ਹੁਣ ਮੁੱਲ ਲੈਣ ਜਾਓ ਤੇ 20-20 ਲੱਖ ਮੰਗਦੇ ਨੇ ਇੱਕ ਮੱਝ ਦਾ।
ਜਿਹੜੀਆਂ ਤੁਸੀਂ ਵਾਪਸ ਬੰਨੀਆਂ ਨੇ, ਹੁਣ ਲਿਆਂਦੀਆਂ ਨੇ, ਉਹ ਕਿੰਨੇ ਕਿੰਨੇ ਦੀਆਂ ਤਕਰੀਬਨ?
ਕਿਹੜੀਆਂ?
ਉਹ ਜਿਹੜੀਆਂ ਵਾਪਸ ਝੋਟੀਆਂ ਵੇਖ ਕੇ ਆਏ ਆਂ। ਆਂਦੀਆਂ ਜਿਹੜੀਆਂ ਬਾਹਰੋਂ ਆਂਦੀਆਂ ਤੇ ਘਰ ਦੀ ਬਰੀਡ ਨੇ ਤੁਹਾਡੀ।
ਹਾਂਜੀ, ਜੋ ਸਾਜ ਜੀ ਉਦੋਂ ਚੰਗਾ ਪਤਾ ਨਹੀਂ, ਕੋਈ 5 ਲੱਖ ਦੀ, ਕੋਈ 4.5, ਕੋਈ 5 ਦੀ, ਹੁਣ ਲੈਣ 20-20 ਲੱਖ ਰੁਪਏ ਮੰਗਦੇ ਨੇ।
ਹੁਣ ਜਿਹੜਾ ਮੌਜੂਦਾ
ਮੌਜੂਦਾ ਅਸੀਂ ਗਏ ਹਾਂ ਅੱਜ ਤੋਂ ਹਫ਼ਤਾ ਪਹਿਲੋਂ।
ਹਾਂਜੀ।
ਤੇ ਜਿਹਦੇ ਕੋਲ ਲਿਆਂਦੀਆਂ ਹਨ, ਉਹਨਾਂ ਨੇ ਸਾਜ ਜੀ ਸਾਨੂੰ ਤਿੰਨ ਦੀਆਂ ਹਨ, ਉਹ 17, 18 ਲੱਖ ਰੁਪਏ ਇੱਕ ਦਾ।
ਇੱਕ ਦਾ? ਹਾਂ, ਤੇ ਫਿਰ ਬੰਦਾ ਕਿੱਥੋਂ ਲੈ ਸਕਦਾ?
ਤੇ ਮਾੜੇ ਬੰਦੇ ਦੀ ਪਹੁੰਚ ਵਾਲੇ ਕੰਮ ਕੋਈ ਨਹੀਂ ਆਇਆ। ਘਰ ਦੀਆਂ ਸਾਂਭੋ, ਇਹਨਾਂ ਨੂੰ ਸਵਾਓ ਤੇ ਰੌਣਕ ਲੱਗ ਜਾਂਦੀ ਹੈ।
ਨਹੀਂ, ਮਾਸ਼ਾਅੱਲਾ, ਉਹ ਜਿਹੜੀਆਂ ਤੁਹਾਡੀਆਂ ਅਗਲੀਆਂ ਝੋਟੀਆਂ ਨੇ, ਉਹ ਵੀ ਲਾਹੇ ਪੈ ਗਈਆਂ। ਕਿੰਨੇ ਕਿੰਨੇ ਚਿਰ ਦੀਆਂ ਗੱਭਣ ਨੇ ਉਹ?
ਇਹ ਬਸ ਇਸ ਤਰ੍ਹਾਂ ਹੀ ਕੋਈ 2 ਮਹੀਨੇ ਦੀ, ਕੋਈ 2.5 ਮਹੀਨੇ ਦੀ ਹੈ। ਇਹ ਵੱਛੀਆਂ ਵੀ ਹੁਣ ਗੱਭਣ।
ਹਾਂਜੀ।
ਤੇ ਉਹ ਝੋਟੀਆਂ ਜਿਹੜੀਆਂ ਦੋ, ਉਹ ਗੱਭਣ ਨੇ, ਉਹ ਪਰਲੀ ਮੈਂ ਕਰਾਈ ਨਹੀਂ ਸੀ ਹਲੇ, ਮੈਂ ਤਾਂ ਥੋੜ੍ਹੀ ਕੱਦ ਕਰ ਜਾਏਗੀ।
ਉਮਰ ਹੋ ਗਈ ਇਹਨਾਂ ਦੀ ਪੂਰੀ ਆ ਲਾਲ ਗਾਈਆਂ ਦੀ?
ਲਾਲ ਗਾਈਆਂ ਦੀ ਉਮਰ ਹੁੰਦੀ ਏ, ਇਹ ਤੇ ਸੋਰ ਕੇ ਵੱਧਦੀਆਂ ਨੇ।
ਸੋਰ ਕੇ ਵੱਧਦੀਆਂ।
ਇਹ ਜਦੋਂ ਜਦੋਂ ਅੱਗੇ ਨਾਲ ਲਾਹੇ ਪੈਣਾ, ਨਾਲ ਕੱਦ ਬਣ ਜਾਣਾ।
ਇਹ ਵੀ ਝੋਟੀ ਕੱਟੇ ਚੋਂ ਹੀ ਹੈ?
ਇਹ ਝੋਟੀ ਆਪਣਾ ਗੱਭਣ ਜੇ ਵੀ, ਇਹ ਵੀ ਬੜੀ ਮਾਂ ਨਾ ਨਾਯਾਬ ਚੀਜ਼ ਇਹਦੀ। ਇਹ ਦੋ ਦੀ ਮਾਂ ਦਾ ਰਿਕਾਰਡ ਸਾਡਾ ਸਾਜ ਜੀ ਤਕਰੀਬਨ 25 ਪਲੱਸ ਦੁੱਧ ਸੀ।
ਮਾਂ ਦਾ ਰਿਕਾਰਡ ਚੰਗਾ ਹੈ ਤੇ। 25 ਪਲੱਸ ਦੁੱਧ।
ਹਾਂਜੀ, ਇਹਦੀ ਮਾਂ ਦਾ। ਇਹ ਜਿਹੜੀ ਝੋਟੀ, ਇਹਦੀ ਮਾਂ ਵੀ ਬਹੁਤ ਚੰਗੀ ਹੈ।
ਇੱਕੋ ਜਿਹੀਆਂ ਲੱਗਦੀਆਂ ਪਈਆਂ ਦੋਵੇਂ।
ਨਹੀਂ, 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 ਇਹਦੀ ਮਾਂ ਤੇ ਬੜਾ ਵੱਡਾ ਹੀਰਾ। ਇਹ ਕੱਟਾ ਇਹਦਾ ਭਰਾ ਜੇ, ਉਹ ਜਿਹੜਾ ਰੱਖਿਆ ਨਾ।
ਆਹ ਜਿਹੜਾ ਰੱਖਿਆ ਮਾਸ਼ਾਅੱਲਾ।
ਹਾਂ, ਉਹ ਇਹਦਾ ਭਰਾ ਜੇ। ਹਾਂਜੀ, ਇਹਦੀ ਜਿਹੜੀ ਹੈ, ਕਿੱਥੇ ਫਸ ਗਈ ਹੈ ਕਰਮਾਂ ਵਾਲੀਏ। ਇਹ ਹੁਣ ਕੱਟਾ ਰੱਖਿਆ ਦਾ ਜਿਹੜਾ, ਹਾਂ।
ਹਾਂਜੀ।
ਇਹ ਅੱਲਾ ਖੈਰ ਰੱਖੇ ਤੇ ਅੱਗੋਂ ਇਹਦੀ ਸੇਵਾ ਕਰਨੇ ਆ।
ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ ਹੋਇਆ 2 ਸਾਲ ਦਾ ਹੋ ਹੀ ਗਿਆ ਤਕਰੀਬਨ।
2 ਸਾਲ ਦਾ।
2 ਸਾਲ ਦਾ।
ਨਹੀਂ,
ਇਹ ਝੋਟੀਆਂ ਵੇਖਿਆ, ਸਾਲ ਸਾਲ ਦੀ ਝੋਟੀਆਂ ਨੇ। ਇਹ ਜਦੋਂ ਗੱਭਣ ਕਰਵਾਉਣੀਆਂ ਨੇ ਹੁਣ, ਅੱਲਾ ਖੈਰ ਰੱਖੇ ਤੇ।
ਇਹ ਕਰਨ ਲੱਗ ਪਿਆ ਅਗਲੇ ਸਾਲ ਤੱਕ?
ਨਹੀਂ ਨਹੀਂ, ਇਹ ਚੇਤਰ ਖਾ ਕੇ ਕਰੇਗਾ ਇਨਸ਼ਾਅੱਲਾ ਤਾਲਾ।
ਚੇਤਰ ਖਾ ਕੇ 6 ਕੁ ਮਹੀਨੇ ਤੱਕ।
ਹਾਂਜੀ।
ਨਹੀਂ, ਜਿਹੜੇ ਲੋਕੀ ਬਰੀਡਿੰਗ ਵਾਂਗਾ ਟੋਰਦੇ ਨੇ, ਵੇਖ ਲਓ, ਬੜੇ ਬੜੇ ਮਹਿੰਗੇ ਜਾਨਵਰ ਵਿਕਦੇ ਨੇ, ਬਰੀਡ ਦੇ ਕਮਾਲ ਜੇ ਸਾਰਾ ਉਹ।
ਬਰੀਡ ਭਾਜੀ ਹੁਣ ਆਪਣੇ ਘਰ ਦੀ ਬਰੀਡ ਹੋਏ।
ਹਾਜੀ ਸ਼ੌਕਤ ਸਾਹਿਬ ਦਾ ਉਹਦਾ ਵੇਖਿਆ ਨਾ ਉਹ ਹਾਂ, ਹਾਜੀ ਸ਼ੌਕਤ।
ਡੋਗਰ ਸਾਹਿਬ ਦਾ? ਵੇਖਣਾ ਉਹਨਾਂ ਦਾ ਨਾਮ ਵਿਕਦਾ ਹਾਜੀ ਸ਼ੌਕਤ ਡੋਗਰ ਦਾ।
ਨਾਂ ਚੱਲਦਾ ਉਹਨਾਂ ਦਾ। ਉਹਨਾਂ ਕੋਲ ਗਾਵਾਂ ਨੇ, ਮੱਝਾਂ ਨੇ, ਵੇਖ ਲਓ, 50-50, 40-40 ਲੱਖ ਦਾ ਇੱਕ ਜਾਨਵਰ ਵੇਚਦੇ ਨੇ।
ਭਾਜੀ ਉਹਨਾਂ ਕੋਲ ਝੋਟਿਆਂ ਦਾ ਪਤਾ ਕੀ ਹੈ, ਉਹਨਾਂ ਦਾ ਇੱਕ ਨਾਂ ਹੈ। ਤੇ ਚਲੋ ਉਹਨਾਂ ਦੀ ਬਰੀਡ ਅੱਛੀ ਹੈ, ਉਹਨਾਂ ਦੀ ਝੋਟੀਆਂ
ਮਿਹਨਤ ਬੜੀ ਕੀਤੀ ਉਹਨਾਂ ਕੋਲ, ਗਾਂ ਵੇਖਿਆ ਦਾ।
ਮਿਹਨਤ ਕਰਨ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ ਭਾਜੀ।
ਅਮਰੀਕਾ ਤੋਂ ਲਿਆਉਂਦੇ ਜੇ ਸੀਮਨ ਉਹ ਪਹਿਲਾਂ?
ਕੋਈ ਸੀਮਨ ਨਹੀਂ ਅਮਰੀਕਾ ਦੇ, ਇੱਥੋਂ ਦੇ ਸਾਰੇ ਬਰੀਡ ਨੇ ਉਹਨਾਂ ਦੇ।
ਆਸਤਾ ਫਿਰ ਅੱਗੋਂ ਵਧਾਈ ਜਾਂਦੇ ਨੇ।
ਕੱਟੀਆਂ, ਦਰਅਸਲ ਜਿਹੜੇ ਲੋਕ ਕੱਟੀਆਂ ਦੀ ਸੇਵਾ ਨਹੀਂ ਕਰਦੇ, ਹਾਂਜੀ, ਉਹਨਾਂ ਨੇ ਕੁਝ ਨਹੀਂ ਪਾਲਣਾ ਹੈ। ਵੇਖੋ ਨਾ, ਹੁਣ ਇਹਨਾਂ ਦੀ ਸੇਵਾ ਕਰ ਰਹੇ ਆਂ, ਇਹ ਹੋਰ ਸਾਲ ਜੀ ਸਾਲ ਬਾਅਦ ਇਹ ਚੇਤਰ ਖਾ ਗਿਆ ਤੇ ਨਾ ਸੋਚ ਜਾਣਾ।
ਇਹ ਰਲ ਆਹ, ਤੇ ਮੁੱਲ ਲੈਣ ਦੀ ਲੋੜ ਨਹੀਂ ਪੈਣੀ।
ਮੁੱਲ ਲੈਣ ਦੀ ਲੋੜ ਕਾਹਦੀ ਪੈਂਦੀ? ਹੁਣ ਵਾਲਾ ਮੁੱਲ ਕਿੱਥੋਂ ਲਿਆ ਜਾਂਦਾ ਮਾਲ?
ਨਹੀਂ ਲਿਆ, ਤੁਸੀਂ ਦੱਸਣ ਡਏ ਓ 26-26 ਲੱਖ ਮੰਗਣ ਡਏ। ਹਾਂਜੀ। 15-15 ਲੱਖ ਇੱਕ ਇੱਕ।
ਸਾਡੀ ਜਿਹੜੀ ਪਸੰਦ ਦਾ ਮਾਲ ਹੈ ਨਾ, ਸਾਡੀ ਜਿਹੜੀ ਪਸੰਦ ਹੈ, ਹਾਂਜੀ, ਉਹ ਬੜੇ ਪੈਸਿਆਂ ਨਾਲ ਲੱਭਦਾ। ਅਸਾਂ ਅੱਗੇ ਵੀ ਇੱਕ ਇੱਕ ਕਰਕੇ ਚੁਣ ਚੁਣ ਕੇ ਲਿਆਂਦੀਆਂ ਨੇ। ਅਸਲ ਦੁੱਧ ਦਾ ਕਾਰੋਬਾਰ ਹੈ, ਸਾਨੂੰ ਥੋੜ੍ਹਾ ਦੁੱਧ ਜਦੋਂ ਵਾਰੇ ਚ ਨਹੀਂ ਖਾਂਦਾ।
ਨਹੀਂ, ਜਿਹੜਾ ਬੰਦਾ ਸ਼ੌਕ ਰੱਖਦਾ ਇਸ ਚੀਜ਼ ਦਾ, ਉਹਨੂੰ ਹੀ ਪਤਾ ਡੰਗਰ ਦੀ ਕੀ ਕੀਮਤ ਹੈ ਜਾਂ ਕਿੰਨਾ ਦੁੱਧ ਦੇਣ ਵਾਲਾ ਹੈ।
ਭਾਜੀ ਵੇਖੋ, ਜੇ ਦੁੱਧ ਦਾ ਕਾਰੋਬਾਰ ਕਰਨਾ ਨਾ, ਹਾਂਜੀ, ਉਹਨੂੰ 10, 12 ਕਿਲੋ, 15 ਕਿਲੋ ਵਾਲੀ ਮੱਝ ਵਾਰਾ ਨਹੀਂ ਖਾਂਦੀ।
ਉਹਨੇ ਖਰਚਾ ਨਹੀਂ ਪੂਰਾ ਕਰਨਾ।
ਉਹਨੇ ਤੇ ਉਸਤਾਦ ਜੀ ਵੇਖਣਾ ਹੈ ਕਿ ਮੱਝ ਆਪੇ ਵੀ ਖਾਏ, ਨਾਲ ਸਾਨੂੰ ਵੀ ਖਵਾਏ।
ਨਾਲ ਸਾਨੂੰ ਵੀ ਖਵਾਏ।
ਤੇ ਜੇ ਆਖੀਏ ਜੀ ਕਿ ਗੁਜ਼ਾਰਾ ਕਰ ਲਓ,
ਉਹ ਅਗਾਂਹ ਜਿਹੜੇ ਦੋ
ਮਹਿੰਗਾ ਮਹਿੰਗਾ ਦੌਰ ਹੈ। ਉਹ ਕੱਟੀਆਂ ਨੇ ਭਾਈ ਸਾਰੀਆਂ ਹੀ।
ਅੱਛਾ, ਬੂਰਾ ਵੀ ਵੱਜਿਆ ਨਾ?
ਬੂਰੀ ਵੀ ਕੱਟੀ ਏ, ਇਹ ਵੀ ਕੱਟੀ ਏ, ਇਹ ਵੱਛੀ ਏ ਇੱਕ ਸਾਡੇ ਹੋਰ ਘਰ ਦੀ, ਇਹ ਉਹਨਾਂ ਦੀ ਭਣੇਵੀਂ ਏ। ਅੱਛਾ। ਤੇ ਬੜੀ ਨਾਯਾਬ ਜਿਹੀ ਵੱਛੀ ਏ।
ਬਰੀਡ ਸਾਰੀ ਘਰ ਦੀ ਹੋਈ ਏ।
ਭਾਜੀ ਮਜ਼ਾ ਹੀ ਹੁਣ ਆਇਆ, ਅੱਗੇ ਜਦੋਂ ਵੇਚਣ ਨੇ ਨਾ।
ਜਦੋਂ ਮੁੱਲ ਲੈ ਲੈਣੀ ਆ ਤੇ ਉਹਦਾ ਮਜ਼ਾ ਨਹੀਂ।
ਆ ਵੇਖੋ, ਕੱਟੀਆਂ ਦੀ ਐਡੀ ਸੇਵਾ ਕਰਨਾ ਹੈ। ਹਾਲੇ ਕਿ ਮੇਰਾ ਇੱਕ ਦੋਸਤ ਅੱਜ ਆਇਆ ਸੀ, ਉਹਨੇ ਕਿਹਾ, "ਭਾਜੀ, ਇਹਨਾਂ ਨੂੰ ਹੁਣ ਤੁਸੀਂ ਵੰਡਾ ਸ਼ੁਰੂ ਕਰੋ।"
ਵੰਡਾ ਸ਼ੁਰੂ ਕਰੋ।
ਤੇ ਮਹਿੰਗਾਈ ਦਾ ਦੌਰ ਹੈ, ਤੇ ਹੁਣ ਕਰਦੇ ਆ ਉਹਨਾਂ ਨੂੰ, ਉਹਨਾਂ ਕਿਹਾ ਜਿਹੜਾ ਵੰਡਾ ਤੁਸੀਂ
ਥੋੜਾ ਥੋੜਾ ਸ਼ੁਰੂ ਕਰੋ ਨਾ, ਵੇਖੋ ਇਹਨਾਂ ਨੇ ਤੁਹਾਨੂੰ ਰੰਗ ਲਿਆ ਹੋਣਾ, ਉਹ ਤੁਹਾਡਾ ਜਿਹੜਾ ਪਾਇਆ ਉਹ ਜ਼ਾਇਆ ਨਹੀਂ ਹੋਏਗਾ।
ਹਾਂਜੀ।
ਇਹ ਕੱਟਾ
ਇਹ ਬੂਰਾ, ਬੂਰਾ ਕੱਟਾ ਹੈ। ਇਹ ਕੀ ਕਹਾਂ ਕਿ ਕੋਈ ਕੁਰਬਾਨੀ ਦਿਆਂਗੇ, ਅੱਲਾ ਖੈਰ ਰੱਖੇ ਇਹਨੂੰ।
ਇਨਸ਼ਾਅੱਲਾ। ਹੈ ਲਿੱਸਾ ਜ਼ਰਾ ਹੈ।
ਲਿੱਸਾ, ਇਹ ਥੋੜ੍ਹੀ ਜਿਹੀ ਨਾ ਇਹਨੂੰ ਝਟਕਾ ਲੱਗ ਗਿਆ ਬੁਖਾਰ ਦਾ।
ਅੱਛਾ, ਬੁਖਾਰ।
ਤੇ ਹੁਣ ਠੀਕ ਹੈ ਮਾਸ਼ਾਅੱਲਾ।
ਹਾਂਜੀ।
ਅੱਗੋਂ ਖਾਏਗਾ ਤੇ ਇਹ ਈਦ ਤੇ ਤੁਹਾਨੂੰ ਵਿਖਾਵਾਂਗੇ, ਨਾਯਾਬ ਬਣਿਆ ਹੋਏਗਾ ਇਨਸ਼ਾਅੱਲਾ ਤਾਲਾ।
ਮਾਸ਼ਾਅੱਲਾ। ਸੈਟਅਪ ਤੁਹਾਡਾ ਬਹੁਤ ਸੋਹਣਾ, ਜਾਨਵਰਾਂ ਨੂੰ ਗਰਮੀ ਨਹੀਂ ਲੱਗਦੀ ਪਈ ਇੱਥੇ?
ਨਾ ਭਾਜੀ, ਪੱਖੇ ਲੱਗੇ ਨੇ, ਹਵਾ ਚਾਰੇ ਪਾਸੇ ਹੁੰਦੀ ਏ।
ਹਵਾ।
ਇਹ ਨਾਲ ਪੂਲ ਬਣਾਇਆ, ਸਵਿਮਿੰਗ ਪੂਲ ਤੇ ਡੰਗਰ ਨਹਾਂਦੇ ਨੇ, ਮਾਹੌਲ ਬਣਿਆ ਸਾਫ ਸੁਥਰਾ ਡੰਗਰ, ਨਾ ਮੱਖੀ ਨਾ ਮੱਛਰ।
ਹਵਾ ਉਧਰ ਦੀ ਉਧਰ।
ਨਾ ਕੋਈ, ਦੇਖੋ ਤੁਸੀਂ ਖਲੋਤੇ ਹੋ, ਕੋਈ ਲੱਗ ਨਹੀਂ ਇੱਥੇ।
ਨਹੀਂ, ਹਵਾ ਕਰਾਸ ਹੁੰਦੀ ਏ।
ਹਾਂਜੀ।
ਸਾਫ ਸੁਥਰਾ ਮਾਹੌਲ ਹੈ।
ایہہ بھا جی، ایہہ زندگی دے میلے نیں، ایہہ اللہ پاک دا نظام اے، اوہ ای مالک ایہدا۔ بالکل۔ اوہنے کہیا محنت کرو، میں تہانوں صلہ دیاں گا۔
تہانوں صلہ دیاں۔
اسیں لگے آں پولا پولا، وڈیاں نوں چھڈو نا تسیں۔ آہ نکے کوئی 20-25 جانور تیار ہوئے ہون نا مہینے سال بعد، جی۔ تے تہاڈی کمیٹی نکل آؤندی اے، امریکہ جان دی لوڑ ای کوئی نہیں، ایتھے امریکہ بنیا۔
ددھ تے تہاڈے اگے کم لنگھ جانا۔
آہو، تے امریکہ ایتھے بن جاندا بندے دا۔
لوکی پردیساں چ جا کے دھکے کھاندے نیں پئے۔
کوئی لوڑ نہیں کتے جان دی، اپنے گھر محنت کرو، اپنے بچیاں چ رہو۔ اوتھے بندہ مر جائے استاد جی، 20-20 لکھ لگدا ایتھے ڈیڈ باڈی لیاؤن دا۔
ڈیڈ باڈی لیاؤن۔
ایتھے استاد ਜੀ اپنے گھر تے آؤ نا، تہانوں کوئی سانبھن والا تے ہے نا۔
بالکل صحیح گل، بچیاں دے وچ تسیں۔ ہاں جی۔ اگر کوئی بندہ کم کرنا چاہے، کنے کو پیسیاں توں شروع کرے، اوہ نواں فارمنگ چ آؤنا چاہندا اے تے کنے کو پیسے ہون؟
جنا کسے کول حوصلہ اے۔
جنا حوصلہ اے۔ نسل توں شروع کرے، بے نسلا ڈنگر نہ لوے۔
بے نسلا کر کے تے فیر استاد ਜੀ آپے بے نسلا ہو جانا اوہ۔ ہاں۔ آپے گوہے مدھنا اوہ۔
جیہڑا وی جانور پانا اے، تھوڑا کر لوے، لوے نسلی۔
بھا جی نسلی لوو گے نا، ایہہ جیہڑی منشن آباد دیاں نا جھوٹیاں۔ ہاں جی۔ ایہہ اسیں لیاؤندے آں کیوں؟ اک سال دے ددھ دیندیاں نیں اک ٹھوک دا۔ ہاں۔ اک ٹھوک دا، اک ڈال دا ددھ دیندیاں نیں۔ اس توں بعد ایہہ سوردیاں نیں۔ سال دے وچ اوہ اپنے پیسے پورے کر جاندیاں نیں، بھاویں بھین چو 12 لکھ دی لیاؤ، بھاویں 13 لکھ دی لیاؤ۔
عام نسل دی مجھ لو، 3-4 مہینے دے کے
اوہ تے 2-3 مہینے بعد لتاں ماردیاں نیں، اوہناں بھجو۔ اوہناں کول کی لینا جے؟ اوہناں کول جا بھجدا جے۔ صاف پانی تے صاف نظام۔
صاف نظام۔
تے اللہ مہربان، بس۔
اللہ مہربان۔
ہاں۔ ایہہ وی اوہدی بھین ماشاءاللہ تیار ہوئی اے۔
ہاں جی۔
تے ایہنوں ڈردے ڈردے ہاں اینا سانبھیا نہیں گرمی شرمی کر کے۔
آہ ذرا تے جان چ لسی ہوئی آ، تیار اے۔
بھا ਜੀ جھوٹی نظارے کرائے گی انشاءاللہ تعالیٰ۔
ایہدی ماں the record کی اے؟
ویکھو، ہیں؟
ماں دا ہے نا ایہدی ماں؟
ایہدی اوہ اوہدی بھین ماں اوہ سامنے تہانوں وکھائی تے آ گئی۔
کنا ریکارڈ ایہدا؟
ماں the record جیہڑا نا استاد ਜੀ، جنا جھوٹ بولو اونا ای اے۔
25، 30 پلس۔
20، 25، 25 توں اتے اتے ای اے۔ آہ ویکھو نا، لوکاں کول حوصلہ ہویا نا جانور لین دا۔
ہاں جی۔
پیسے بھرنے پیندے نیں تے شے لبھدی اے۔
نہیں، ماشاءاللہ، تحفے توں جیہڑے ستھرے۔
ایہہ ویکھو نا، اج لین جائیے نا آہ ڈوگر کولوں، تے ڈوگر آکھے، "ہاں جی، 50 لکھ روپے دی میں دینی اے۔"
ایہدے نال دی جھوٹی۔ ہاں جی۔
ہیں؟ تے اساں اودوں وی پیسے خرچ کے لیاندیاں سی، بھین چو اک رنگ۔
نہیں، شوق شوق کوئی مل نہیں جی۔
تے ددھ دیاں بہاراں۔ تے سانبھ ساڈی اے، تے اللہ نے عزت دینی اے۔
ایہہ کس ون اے؟
ایہہ ددھ دیندی جے کہ سوئی جے۔
اگوں گبھن وی۔
ہاں جی۔ تے جیہڑے قد ہوندے نیں جھوٹیاں دے۔
نہیں، نہیں، ایڈی جھوٹی ویکھی نہیں کتے۔
ہاں جی۔
چھوٹے قد دی اینی سوہنی ماشاءاللہ۔
اج لین جاؤ استاد ਜੀ، 50-50 لکھ روپے منگدے نیں ایہناں دے۔
منگدے نیں، ایہدے نال دی جھوٹی نہیں لبھدی۔
ہاں جی۔ تے جے تسیں گھر دی سیوا کر کے، ایہدیاں دو کٹیاں ماشاءاللہ۔
ماشاءاللہ، ایہدیاں ای؟
ایہدیاں۔ آہو۔ تے جدوں تیار ہون گیاں تے اوہناں نوں پورا بنا کے سواواں گے۔
ٹھیک ہو گیا۔ آہو، مزے ایہدے وچ نا۔
مورتاں نیں، مورتاں ای نیں نا استاد ਜੀ۔
مورتاں نیں، مورتاں نیں۔
جے جان لئی ایویں نہیں پیسے منگدے۔
جھوٹی سوہنی آ، ہاں جی۔ دھون بریک، منہ بریک، پچھوں چوڑی۔
بھا ਜੀ جوہ اے نا۔
جوہ دی مجھ اے۔ اودوں کنے دی لئی ہا جے؟
ایہہ اودوں لئی سی 5.5 لکھ روپے دی، اج توں تقریباً کجھ 5 سال پہلوں۔
5 سال پہلاں، تے ہن تے مینوں پتا نہیں دیندے۔
بھا ਜੀ ہن کون دیندے؟ ایہہ وی میری گھر دی جھوٹی اے۔
ایہہ وی سون والی اے؟
ایہہ وی اگوں سون والی اے۔ تے تحفے رب نے دتے نیں، ساریاں نے کہیا تسیں ایہناں دی خدمت کرو، سیوا تہاڈی اسیں کراں گے۔
ماشاءاللہ۔
اک میرا ساتھی اے جیہڑی مینوں ہر خبر دینی ہوندی اے۔
خوبصورت اے۔
ہاں جی، اوہ ساری حویلی دی خبر دیندے مینوں۔ اچھا۔ اوہ وی میرا 15 سال توں ساتھی اے۔
ایہدا فیر کی فائدہ رکھن دا حویلی چ؟
ایہہ استاد جی شوق نال رکھیا ایہنوں۔ آؤ تھلے جی میڈم صاحب۔
اچھا، شوق نال۔
میڈم صاحب تھلے آؤ، ہاں، ایتھے آپ تعارف کراؤ اپنا۔ ایدھر، ایدھر آ تھلے۔ ایدھر آ۔ ایہہ میرا ساتھی اے توڑ دا۔
بڑی گل اے۔
ہاں جی۔ ایہنے مینوں ساری حویلی دی خبر دینی ہوندی اے۔
چیک مار کے؟
ہاں جی، چیخاں ماردی اے، جانور نوں کوئی مارے، کوئی ملازم کوئی تنگ کرے۔
باہروں کوئی آ جائے۔
ایہدا کم اے مینوں ساری خبر دینی۔
حویلی چ کوئی جی
حویلی چ کوئی نوں وڑن دیندی نہیں، ایہہ مالک ایتھوں دی اے۔ کیوں بلو؟ ایدھر ویکھ ذرا۔ ایدھر۔ ایدھر۔ دیکھیا نا، ناراضگی دا اظہار کردی اے نا۔ ہاں، ناراضگی کہ ساڈی کوئی مووی کیوں بنا رہیا اے۔
ہاں جی۔ بچے سارے ماشاءاللہ سارے ڈنگراں دے پچھے ہن نا۔
ہاں بھا جی، ویکھو رونقاں لائیاں نیں، بچیاں نال بہاراں نیں۔
بچیاں نال بہاراں نیں، چھوٹیاں تازیاں وی ہن وچ مجھاں۔
لوک بچے پالدے نیں نا اپنے، جیویں انج ای بچے پالنے پیندے نیں۔
ہاں جی۔ وچھے دا کر آئیے فیر کرنے آں۔
وچھا، وچھا۔
ہاں، ماشاءاللہ، تساں وی قربانی واسطے جانور لیاندا اے۔
آہ ویکھو، ہن اسیں ہن خرید کیتی اے ایہدی ہلے وچھے دی۔
ہاں جی۔
اچھا، اک ساز نایاب بناواں گے تے انشاءاللہ دنیا ویکھے گی۔ آئی سمجھ؟ ویکھو ہاں وچھا، وچھے دا شب شبائی ہور اے۔
نہیں، ماشاءاللہ سوہنا خوبصورت، اونج وی ساہیوال دا۔
ساہیوال نسل اے استاد جی، تے ہالے ماشاءاللہ کوئی 16 مہینیاں دا ہویا اے۔
16 مہینیاں دا بچہ ہالے۔
ہاں جی۔ تے پورے پیسے بھر کے لیائے آں۔ تے عید تے تیار کراں گے۔ ایہہ کم از کم کوئی 10-15 من تک کھڑاں گے انشاءاللہ تعالیٰ۔
ماشاءاللہ، کنے دا لیاندا سی ایہہ؟
ایہہ لین نوں چھڈو تسیں، ایہو جیہیاں گلاں نہیں، ایہناں دا مل نہیں ہوندے۔ سوہن دا کوئی مل نہیں ہوندا۔
شوق دا کوئی مل نہیں۔
شوق دا کوئی مل نہیں۔
نہیں، ماشاءاللہ، بچہ تہاڈا سوہنا، کلر وی سوہنا ایہدا، تے بنے گا وی۔
بھا جی، کلر ویکھ کے تے لیا۔ ہاں۔ جھالر ویکھو ایہدی، کلر ویکھو، ایہدے گن پورے نیں سارے۔ ہاں۔ پنج کلیانا۔
بچے چ کوئی شک نہیں آ۔
تے جدوں بچہ تیار ہوئے گا نا، عید تے تہانوں وکھاواں گے۔ تے اینی چیز چاہواں گے جیویں گوریاں دے پچھے پچھے باہر نکلے ہوندے نیں، انج دا ہوئے گا انشاءاللہ تعالیٰ۔
نہیں، ماشاءاللہ، بناواں گے ویڈیو تہاڈی فیر اک ہن۔
ہاں، عید آئے گی تے فیر تہانوں وکھاواں گے۔
اگر تہاڈے کول کوئی خریدنا اے، وی کردے او؟
سیل تے کوئی نہیں کردا۔
شوقین ہوئے بندہ کوئی۔
شوقین ہووے فیر کوئی بڑی اوہدی مت وج جاندی ایتھے آ کے جدوں مل بھرنا پوے۔
نہیں، فیر تساں آپے ای دسیا کہ بریڈ دے پیسے نیں، عام مجھاں۔
بھا جی، آہ ویکھو نا، اسیں تے ہن کٹا وی نہیں ویچدے۔ اسیں تے کٹا وی نہیں ویچدے آ، اسیں تے کٹے وی تیار کرنے پئے۔
آپ وی کٹے وی تیار کردے پئے نیں۔ اگر کوئی دوست ہوندا تہاڈی ویڈیو ویہندا اے، اوہ آہندا یار سانوں مجھ تہاڈی چنگی لگی اے، تہاڈی نسل چنگی اے۔
ویکھو، گل پتا کی اے؟
کوئی بندہ ویچ وی دیندا اے۔
ہالے اس طرح تے اسیں کوئی نہیں، جے کوئی آئے شوقین آدمی، تے اوہدے نال گھاٹا وادھا کر لئی دا۔
ٹھیک ہو گیا۔
ہاں۔
بہت شکریہ جی۔
مہربانی سر۔
السلام علیکم ورحمۃ اللہ۔
وعلیکم السلام ورحمۃ اللہ۔